ਸਾਨੂੰ ਫਰਸ਼ਾਂ ਤੇ ਸੌਣਾ ਚਾਹੀਦਾ ਇਹਨਾਂ ਦਿਨਾਂ ਵਿੱਚ, ਜਿਹੜਾ ਠੰਡੇ ਬੁਰਜ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜਿੰਨਾ ਠੰਡ ਵਿੱਚ ਰਹੇ।
ਗੁਰੂ ਸਾਹਿਬ ਨੇ ਪੰਥ ਦੇ ਉੱਪਰੋਂ, ਕੌਮ ਦੇ ਉੱਪਰੋਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ।
ਬਹੁਤ ਔਖਾ ਟਾਈਮ ਤਾ ਜੀ ਉਹਨਾਂ ਦੇ ਉੱਪਰ, ਪਰ ਉਹਨੇ ਸਾਡੇ ਲਈ ਉਹ ਸਭ ਕੁਝ ਕੀਤਾ ਜੀ।
ਬਹੁਤ ਦੁੱਖ ਮੰਨਦੇ ਜੀ ਉਹਨਾਂ ਦਾ, ਗੁਰੂਆਂ ਦਾ ਜੀ, ਸਾਡੇ ਪਿੱਛੇ ਕੁਰਬਾਨੀਆਂ ਕਰੀਆਂ।
ਸਾਰੀ ਸੰਗਤ ਸਰਸਾ ਨਦੀ ਪਾਰ ਕਰਕੇ ਆਈ ਹੈ।
ਬੱਚੇ ਜਿੱਦਾਂ ਛੋਟੇ, ਇਹਨਾਂ ਨੂੰ ਵੀ ਇਸ ਨਾਲ ਜਾਣੂ ਕਰਵਾਉਣਾ ਚਾਹੀਦਾ ਵੀ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਇਹਨਾਂ ਦੀ ਉਮਰਾਂ ਸੀਗੀਆਂ ਜਿਹਨਾਂ ਦੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਗੁਰੂ ਸਾਹਿਬ ਨੇ ਪੰਥ ਦੇ ਉੱਪਰੋਂ, ਕੌਮ ਦੇ ਉੱਪਰੋਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ, ਤਾਂ ਹੀ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਸਰਬੰਸਦਾਨੀ ਕਲਗੀਆਂ ਵਾਲੇ। ਕਲਗੀਆਂ ਵਾਲੇ ਬਾਪੂ ਨੇ ਸਾਰਾ ਕੁਝ ਕੌਮ ਤੋਂ ਵਾਰ ਦਿੱਤਾ। ਤਾਂ ਸਰਸਾ ਨਦੀ ਦੇ ਕਿਨਾਰੇ, ਆ ਸਰਸਾ ਨਦੀ ਦੇ ਕਿਨਾਰੇ ਬੈਠੇ ਆ। ਇਹ ਸੰਗਤ ਜਿੰਨੀ ਵੀ ਸੰਗਤ ਆਈ ਆ ਸਾਰੀ ਪਿੱਛੋਂ ਆ ਰਹੀ ਹੈ, ਅੱਗੇ ਵੀ ਸੰਗਤ ਹੀ ਸੰਗਤ ਹੈ। ਤਾਂ ਸਾਰੀ ਸੰਗਤ ਸਰਸਾ ਨਦੀ ਪਾਰ ਕਰਕੇ ਆਈ ਹੈ। ਤੁਹਾਨੂੰ ਪਹਿਲਾਂ ਜਿਹੜੇ ਅਸੀਂ ਵਿਜ਼ੂਅਲ ਦਿਖਾਏ ਨੇ, ਤਾਂ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸੇ ਸਰਸਾ ਨਦੀ ਤੋਂ ਸਾਹਿਬਜ਼ਾਦਿਆਂ ਤੋਂ ਵਿਛੜ ਜਾਂਦੇ ਨੇ, ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਹੋ ਜਾਂਦੇ ਨੇ ਤੇ ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜ੍ਹੀ ਤੇ ਚਲੇ ਜਾਂਦੇ ਨੇ। ਤਾਂ ਉਸੇ ਰਸਤੇ ਸੰਗਤ ਗੁਜ਼ਰਦੀ ਹੈ, ਨਗਰ ਕੀਰਤਨ ਨਿਕਲਦਾ, ਜਿਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਨਿਕਲਦਾ, ਤਾਂ ਉਸੇ ਤਰੀਕੇ ਦੇ ਨਾਲ ਉਸੇ ਰਸਤੇ ਦੇ ਨਾਲ ਰਸਤੇ ਤੋਂ ਨਗਰ ਕੀਰਤਨ ਨਿਕਲਦਾ। ਬਾਈ ਜੀ ਆਏ ਹੋ ਤੁਸੀਂ ਇਹਨਾਂ ਹੀ ਦਿਨਾਂ ਦੇ ਵਿੱਚ, ਚਲੋ ਆਪਣੇ ਕੋਲ ਤਾਂ ਸੁੱਖ ਸਹੂਲਤਾਂ ਬੜੀਆਂ ਨੇ, ਪਿੱਛੇ ਪਹਾੜੀ ਰਾਜਿਆਂ ਦੀਆਂ ਫੌਜਾਂ ਸੀਗੀਆਂ, ਮੁਗਲ ਫੌਜਾਂ ਸੀ। ਸੱਤ ਤੇ ਨੌ ਸਾਲ ਦੀ ਉਮਰ ਦੱਸੀ ਜਾਂਦੀ ਹੈ ਉਹਨਾਂ ਦੀ, ਪੰਜ ਤੇ ਸੱਤ ਸਾਲ ਦੀ ਵੀ ਦੱਸੀ ਜਾਂਦੀ ਹੈ ਇਤਿਹਾਸਕ ਸਰੋਤਾਂ ਦੇ ਨਾਲ। ਤਾਂ ਇੰਨੇ ਦਰਦ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੇ ਇਹ ਪਾਰ ਕੀਤਾ। ਅੱਜ ਆਪਾਂ ਪਾਰ ਕਰ ਰਹੇ ਹਾਂ, ਕੀ ਮਹਿਸੂਸ ਕਰਦੇ ਹੋ?
ਬਹੁਤ ਬਹੁਤ ਦੇਖਣੇ ਵੀ ਆਪਾਂ ਤਾਂ ਕਰ ਲਿਆ ਜੀ, ਉਹਨਾਂ ਦੇ ਟਾਈਮ 'ਚ ਤਾਂ ਬਹੁਤ ਔਖਾ ਸੀਗਾ ਜੀ। ਹੁਣ ਤਾਂ ਪਲੇਨ ਹੋ ਗਿਆ ਖੇਤ, ਉਸ ਟਾਈਮ ਝਾੜੀਆਂ ਬਹੁਤ ਸੀਆਂ ਉਰਾ ਜੀ। ਇਦਾਂ ਹੀ ਬਹੁਤ ਔਖਾ ਟਾਈਮ ਤਾ ਜੀ ਉਹਨਾਂ ਦੇ ਉੱਪਰ, ਪਰ ਉਹਨੇ ਸਾਡੇ ਲਈ ਉਹ ਸਭ ਕੁਝ ਕੀਤਾ ਜੀ, ਤਾਂ ਹੀ ਅਸੀਂ ਅੱਜ ਇੱਥੇ ਖੜੇ, ਨਹੀਂ ਅੱਜ ਅਸੀਂ ਇੱਥੇ ਹੋਣਾ ਨਹੀਂ ਤਾ ਜੀ।
ਉਹ ਕਹਿੰਦੇ ਨੇ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ, ਹੈਨਾ?
ਬਿਲਕੁਲ ਸਹੀ।
ਮਤਲਬ ਅੱਜ ਕੇਸਰੀ ਨਿਸ਼ਾਨ ਜਿਹੜੇ ਝੁੱਲ ਰਹੇ ਨੇ, ਮੈਂ ਤਾਂ ਹੀ ਉਹਨੂੰ ਸਾਡੇ ਮੁੰਡੇ ਨੂੰ ਵੀ ਕਿਹਾ ਸੀ, ਮੈਂ ਕੇਸਰੀ ਨਿਸ਼ਾਨ ਸਾਹਿਬ ਦੇ ਨਾਲ ਫਰੇਮ ਚ ਲਈ, ਤਾਂ ਕੇਸਰੀ ਨਿਸ਼ਾਨ ਜਿਹੜੇ ਝੁੱਲ ਰਹੇ ਨੇ ਉਹਨਾਂ ਦੀ ਦੇਣ ਹੈ।
ਹਾਂਜੀ, ਉਹਨਾਂ ਦੀ ਉਹ ਦੇਣ ਆ ਜੀ। ਹਾਂਜੀ, ਉਹਨਾਂ ਦੀ ਉਹ ਦੇਣ ਆ ਜੀ, ਬਿਲਕੁਲ ਉਹਨਾਂ ਦੀ ਉਹ ਦੇਣ ਆ। ਉਹ ਨਾ ਹੁੰਦੇ ਜੀ ਅਸੀਂ ਉਰਾ ਹੋਣਾ ਹੀ ਤਾਂ ਜੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿਆ ਹਾਲਾਤ ਸੀਗੇ ਜੀ ਉਸ ਟਾਈਮ। ਬਾਕੀ ਅਸੀਂ ਹਿਸਟਰੀ ਪੜ੍ਹਦੇ ਆ ਜੀ ਆਪਣੀ, ਸਭ ਪਤਾ ਹੀ ਹੈ ਜੀ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਬਾਰੇ ਦੱਸੋ ਜੀ, ਬਹੁਤ ਘੱਟ ਪਤਾ ਹੀ ਇਹ ਚੀਜ਼ਾਂ ਬਾਰੇ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਦੱਸੋ, ਸਾਨੂੰ ਵੀ ਨਹੀਂ ਪਤਾ ਸੀ। ਅਸੀਂ ਵੀ ਹੁਣ ਜਦੋਂ ਅਸੀਂ ਬੜੇ ਸਕੂਲਾਂ ਛੋਟਿਆਂ ਚ ਆਏ, ਸਾਨੂੰ ਹੁਣ ਲੱਗਿਆ ਪਤਾ ਵੀ ਹਿਸਟਰੀ ਸਾਡੀ ਕਿਆ ਹੈ, ਤੇ ਸਾਨੂੰ ਬਹੁਤ ਮਾਣ ਆ ਆਪਣੀ ਹਿਸਟਰੀ ਤੇ ਜੀ।
ਉਹ ਪਰੋਖੇ ਹੀ ਰੱਖਿਆ ਗਿਆ ਜ਼ਿਆਦਾਤਰ।
ਹਾਂਜੀ ਹਾਂਜੀ, ਮੋਸਟਲੀ ਤਾਂ ਇਹੀ ਹੈ ਜੀ, ਸਾਨੂੰ ਬਾਬਰ ਬੜੇ ਪੜ੍ਹਾਉਂਦੇ, ਇਹ ਚੀਜ਼ਾਂ ਪੜ੍ਹਾਉਣ ਦੀ ਲੋੜ ਹੈ ਜੀ ਪੰਜਾਬ ਨੂੰ ਜੀ। ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਨੌਜਵਾਨ ਨੇ। ਬਾਈ ਜੀ, ਸਰਸਾ ਨਦੀ ਪਾਰ ਕਰਕੇ ਆਏ ਹੋ, ਉਹੀ ਵੇਲਾ, ਪਰ ਹਾਲਾਤ ਉਹ ਨਹੀਂ ਹੈਗੇ। ਅਸੀਂ ਅੱਜ ਬਹੁਤ ਸੁੱਖ ਸਹੂਲਤਾਂ ਦੇ ਵਿੱਚ ਆ ਤੇ ਸਾਹਿਬਜ਼ਾਦਿਆਂ ਨੇ ਉਹਨਾਂ ਦਿਨਾਂ ਦੇ ਵਿੱਚ ਪਾਰ ਕੀਤਾ। ਤੇ ਜਿਹੜੀ ਸਭ ਤੋਂ ਵੱਡੀ ਗੱਲ, ਮਤਲਬ ਉਹਨਾਂ ਨੇ ਧਰਮ ਨਹੀਂ ਛੱਡਿਆ।
ਹਾਂਜੀ
ਮਤਲਬ ਜਦੋਂ ਤੁਸੀਂ ਸ਼ੀਸ਼ੇ ਮੂਹਰੇ ਖੜ ਕੇ ਆਪਣਾ ਸਰੂਪ ਦੇਖਦੇ ਹੋ, ਕੀ ਮਹਿਸੂਸ ਕਰਦੇ ਹੋ? ਮਤਲਬ ਅੱਜ ਮਹਿਸੂਸ ਕਰੋ, ਉਹਨਾਂ ਨੇ ਧਰਮ ਨਹੀਂ ਛੱਡਿਆ, ਤੁਹਾਡੇ ਕੇ ਦਾੜੀ ਕਤਲ ਕੀਤੀ ਹੋਈ ਹੈ।
ਹਾਂ ਹਾਂਜੀ, ਜੋ ਵੀ ਹੈਗੇ ਜੀ, ਅਸੀਂ ਉਹਨਾਂ ਦੀ ਬਦੌਲਤ ਹੀ ਹੈ। ਹੁਣ ਇਹਨਾਂ ਦਿਨਾਂ 'ਚ ਸਾਨੂੰ ਮਹਿਸੂਸ ਕਰਨਾ ਚਾਹੀਦਾ ਵੀ ਜਿਸ ਤਰ੍ਹਾਂ ਉਹਨਾਂ ਨੇ ਉਸ ਟਾਈਮ ਕੱਟਿਆ ਆਪਣਾ, ਉੱਦਾਂ ਅੱਜ ਕੱਲ੍ਹ ਹੁਣ ਜਿੱਦਾਂ ਲੋਕ, ਸਾਨੂੰ ਫਰਸ਼ਾਂ 'ਤੇ ਸੌਣਾ ਚਾਹੀਦਾ ਇਹਨਾਂ ਦਿਨਾਂ ਵਿੱਚ, ਜਿੱਦਾਂ ਠੰਡੇ ਬੁਰਜ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜਿੱਦਾਂ ਠੰਡ ਵਿੱਚ ਰਹੇ, ਸਾਨੂੰ ਹੁਣ ਉਸ ਤਰ੍ਹਾਂ ਸਾਰਾ ਕਰਨਾ ਚਾਹੀਦਾ। ਹੁਣ ਸਾਨੂੰ ਗਾਹਾਂ ਗਾਹਾਂ ਆਪਣੇ ਬੱਚੇ ਜਿੱਦਾਂ ਛੋਟੇ, ਇਹਨਾਂ ਨੂੰ ਵੀ ਇਸ ਨਾਲ ਜਾਣੂ ਕਰਵਾਉਣਾ ਚਾਹੀਦਾ ਵੀ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ, ਇਹਨਾਂ ਦੀ ਉਮਰਾਂ ਸੀਗੀਆਂ ਜਿਹਨਾਂ ਦੀਆਂ, ਕਿਵੇਂ ਉਹਨਾਂ ਨੇ ਵੀ ਇਹਨਾਂ ਨਹੀਂ ਮੰਨੀ ਆਪਣੇ ਸਿੱਖੀ ਸਰੂਪ ਕਰਕੇ, ਸਾਡੇ ਸਰਬੰਸ ਕਰਕੇ।
ਸਾਡੇ ਕੋਲ ਸਾਰਾ ਕੁਝ ਹੈ। ਤੁਹਾਡਾ ਸਰੂਪ ਦੇਖ ਕੇ ਮੈਨੂੰ ਲੱਗਿਆ ਮੈਂ ਕਿਹਾ ਇਹ ਸਵਾਲ ਪੁੱਛਣਾ ਚਾਹੀਦਾ, ਕੀ ਤੁਹਾਨੂੰ ਲੱਗਦਾ ਤੁਸੀਂ ਉਹਨਾਂ ਦੀ ਕੁਰਬਾਨੀ ਦਾ ਮੁੱਲ ਪਾਇਆ?
ਹਾਂਜੀ
ਮੁੱਲ ਤਾਂ ਨਹੀਂ ਪਾ ਸਕਦੇ, ਪਰ ਉਹਨਾਂ ਦੀ ਕੁਰਬਾਨੀ ਦਾ ਸਤਿਕਾਰ ਕਰਨਾ, ਆਪਣੇ ਸਿੱਖੀ ਸਰੂਪਾਂ ਨੂੰ ਉਸੇ ਤਰੀਕੇ ਨਾਲ ਰੱਖਣਾ ਜਿਵੇਂ ਗੁਰੂ ਸਾਹਿਬ ਨੇ ਕਹਿੰਦੇ ਬਖਸ਼ਿਆ।
ਹਾਂਜੀ ਹਾਂਜੀ ਹਾਂਜੀ
ਅੱਜ ਤੁਸੀਂ ਦਾੜਾ ਕੱਟਿਆ ਹੋਇਆ, ਤੁਹਾਨੂੰ ਲੱਗਦਾ
ਰੱਖਣਾ ਚਾਹੀਦਾ ਜੀ। ਉਹ ਚਲੋ ਸਾਡੀ ਗਲਤੀ ਹੈ, ਹੁਣ ਅਸੀਂ ਨਹੀਂ ਕਰ ਸਕਦੇ।
ਦਸਤਾਰ ਤਾਂ ਸਜਾਈ ਹੋਈ ਆ, ਕੇਸਰੀ ਦਸਤਾਰ ਸਜਾਈ ਹੋਈ ਆ,
ਹਾਂਜੀ ਹਾਂਜੀ, ਹੁਣ ਸਾਨੂੰ ਸਾਂਭ ਸੰਭਾਲ ਰੱਖਣੀ ਚਾਹੀਦੀ। ਗਾਹਾਂ ਗਾਹਾਂ ਸਾਡਾ ਪੰਜਾਬ ਹੋਰ ਗਲਤ ਪਾਸੇ ਨੂੰ ਤੁਰਿਆ ਵਾ, ਨਸ਼ਿਆਂ ਪਾਸੇ ਨੂੰ ਹੈ ਨਾ। ਗਾਹਾਂ ਗਾਹਾਂ ਸਾਨੂੰ ਛੋਟੇ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੀਦਾ ਤਾਂ ਕਿ ਬੜੇ ਹੋ ਕੇ ਇਹ ਸਹੀ ਪਾਸੇ ਲੱਗ।
ਰੱਖੋਗੇ? ਮੈਂ ਮੇਨ ਮੇਰਾ ਪੁੱਛਣ ਦਾ ਮੋਟਿਵ ਇਹ ਆ, ਤੁਸੀਂ ਰੱਖੋਗੇ?
ਹਾਂਜੀ ਹਾਂਜੀ, ਰੱਖਾਂਗੇ ਜੀ। ਹੁਣ ਤਾਂ ਚਲੋ ਜੋ ਪਹਿਲੇ ਗਲਤੀਆਂ ਹੋਈਆਂ ਹੋਈਆਂ ਏ।
ਗਲਤੀ ਹੈ ਨਾ ਇਹ।
ਹਾਂਜੀ ਹਾਂਜੀ, ਗਲਤੀ ਹੈ ਸਾਡੀ, ਅਸੀਂ ਮੰਨ।
ਤੁਸੀਂ ਕੀ ਕਹੋਗੇ? ਤੁਸੀਂ ਵੀ ਕੇਸ ਦਾੜੀ ਕਤਲ ਕਰਾਈ।
ਹਾਂਜੀ ਹਾਂਜੀ। ਰੱਖ।
ਸਾਹਿਬਜ਼ਾਦਿਆਂ ਨੇ ਧਰਮ ਖਾਤਰ ਇਹਨਾਂ ਖਾਤਰ ਹੀ, ਮੁਗਲ ਇਹੀ ਕਹਿੰਦੇ ਸੀ ਨਾ ਵੀ ਤੁਸੀਂ ਕੋਈ ਨਹੀਂ ਧਰਮ ਛੱਡ ਦੋ, ਤੁਸੀਂ ਸਾਡੇ ਵਾਲੇ ਪਹਿਰਾਵਿਆਂ ਦੇ ਵਿੱਚ ਆ ਜਾਓ, ਤੁਸੀਂ ਸਾਡੇ ਵਾਂਗ ਕੇਸ ਦਾੜੀਆਂ ਜਿਹੜੀਆਂ ਉਹ ਕਰਦੇ ਹੋ ਉਹ ਛੱਡ ਦਿਓ ਤੁਸੀਂ। ਤੇ ਅੱਜ ਆਪਾਂ ਆਪਣੀ ਮਰਜ਼ੀ ਦੇ ਨਾਲ ਨਾਈ ਦੀ ਦੁਕਾਨ ਤੇ ਬਹਿੰਦੇ ਆ।
ਹਾਂਜੀ, ਠੀਕ ਹੈ।
ਕੀ ਕਹੋਗੇ, ਕੀ ਮਹਿਸੂਸ ਕੀ ਕਰਦੇ ਹੋ? ਇਹੀ ਦਿਨ ਸੀਗੇ, ਸਾਡੇ ਕੋਲ ਤਾਂ ਸਹੂਲਤਾਂ ਨੇ, ਪਰ ਉਸ ਵੇਲੇ ਤੁਸੀਂ ਦੇਖੋ, ਮਹਿਸੂਸ ਕਰੋ, ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਉਮਰ ਦੱਸੀ ਜਾਂਦੀ ਹੈ, ਪੰਜ ਤੇ ਸੱਤ ਸਾਲ ਦੀ ਵੀ ਦੱਸੀ ਜਾਂਦੀ ਹੈ, ਮਾਤਾ ਗੁਜਰ ਕੌਰ ਜੀ ਅੱਸੀ ਸਾਲ।
ਹਾਂਜੀ। ਹੁਣ ਕਿਆ?
ਕੀ ਲੱਗਦਾ ਗਲਤੀ ਹੈਗੀ ਆ?
ਗਲਤੀ ਹੈ ਜੀ।
ਸੁਧਾਰੋਗੇ?
ਹਾਂਜੀ।
ਚਾਹੀਦੀ ਆ ਸੁਧਾਰਨੀ।
ਹਾਂਜੀ, ਚਾਹੀਦੀ ਹੈ।
ਅੱਜ ਕੱਲ ਸਾਡੇ ਵਿੱਚ ਬੜੀ ਚੀਜ਼ ਆ ਨਾ, ਸਾਨੂੰ ਇਹ ਮਾਰ ਦੂ ਜਥੇਬੰਦੀ, ਸਾਨੂੰ ਉਹ ਮਾਰੂ, ਸਾਨੂੰ ਮਾਰਨ ਦੀਆਂ ਕੋਸ਼ਿਸ਼ਾਂ। ਮੈਨੂੰ ਐਂ ਲੱਗਦਾ ਵੀ ਸਭ ਤੋਂ ਪਹਿਲਾਂ ਸਾਨੂੰ ਆਪਣੇ ਵੱਲ ਦੇਖਣਾ ਚਾਹੀਦਾ। ਅਸੀਂ ਆਪਣੇ ਸਰੂਪ ਹੀ ਨਹੀਂ ਕਾਇਮ ਰੱਖ ਸਕਦੇ। ਜਦੋਂ ਤੀਆ ਤਾਂ ਬਾਅਦ ਚ ਮਾਰੂ ਨਾ, ਪਹਿਲਾਂ ਅਸੀਂ ਆਪ ਉਹ ਕਰਾਂਗੇ।
ਹਾਂਜੀ, ਉਹੀ ਹੈ ਜੀ, ਹੁਣ ਇਹੀ ਕਰਾਂਗੇ, ਗਲਤੀ ਹੁਣ ਗਾਹਾਂ ਤੋਂ ਆਪਣਾ ਸੁਧਾਰ ਕਰਾਂਗੇ। ਸਾ
ਤੁਸੀਂ ਕੀ ਕਹੋਗੇ?
ਮੈਂ ਜੀ ਕੁਛ ਨਹੀਂ ਕਹਾਂਗਾ।
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਬਾਰੇ ਪਤਾ?
ਛੋਟੇ ਸਾਹਿਬਜ਼ਾਦੇ।
ਇਸ ਨਦੀ ਦੇ ਵਿੱਚੋਂ ਲੰਘ ਕੇ ਆਏ ਹੋ, ਇੱਥੋਂ ਉਹ ਪੈਦਲ ਨਿਕਲੇ ਸੀ। ਆਪਣੇ ਕੋਲ ਤਾਂ ਸਹੂਲਤਾਂ ਨੇ, ਤੁਸੀਂ ਕੱਪੜੇ ਵਧੀਆ ਪਾਏ ਹੋਏ ਨੇ, ਉਹਨਾਂ ਕੋਲ ਕੱਪੜੇ ਵਧੀਆ ਵੀ ਨਹੀਂ ਹੋਣੇ ਇੰਨੇ, ਪਿੱਛੇ ਫੌਜਾਂ ਪਈਆਂ ਹੋਈਆਂ ਸੀਗੀਆਂ।
ਹਾਂਜੀ।
ਹੂੰ ਜੈਕਾਰਾ ਲਾ ਕੇ ਦਿਖਾ ਦਿਓ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਤਾਂ ਦੇਖ ਸਕਦੇ ਹੋ ਤੁਸੀਂ ਸਰਸਾ ਨਦੀ ਪਾਰ ਕਰਕੇ ਸੰਗਤ ਆ ਰਹੀ ਹੈ। ਤਾਂ ਇੱਧਰਲੇ ਪਾਸਿਓਂ ਦਿਖਾਉਂਦੇ ਜਾਵਾਂਗੇ ਤੁਹਾਨੂੰ, ਉਹ ਉਧਰ ਤੱਕ ਦੇਖ ਸਕਦੇ ਹੋ, ਦੂਰ ਤੱਕ ਸੰਗਤ ਹੈ ਜਿਹੜੀ ਸਰਸਾ ਨਦੀ ਪਾਰ ਕਰਕੇ ਜਾਂਦੀ ਹੋਈ। ਭਾਈ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਰਾਤ ਕੱਟੀ ਸੀ। ਤਾਂ ਉਸ ਤੋਂ ਬਾਅਦ ਗੰਗੂ ਲੈ ਜਾਂਦਾ ਉਹਨਾਂ ਨੂੰ ਸਹੇੜੀ ਵਿਖੇ। ਤਾਂ ਇਹ ਉਹੀ ਰਸਤਾ ਏ ਜਿਸ ਰਸਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸਰਸਾ ਨਦੀ ਪਾਰ ਕੀਤੀ ਸੀ। ਅੱਜ ਖੇਤ ਦੇਖ ਰਹੇ ਹਾਂ, ਬਜ਼ੁਰਗ ਕਹਿੰਦੇ ਇਹ ਤਾਂ ਸਾਡੇ ਦੇਖਦੇ ਦੇਖਦੇ ਹੀ ਬਣੇ ਨੇ ਸਾਰੇ, ਬੀਆਬਾਨ ਹੁੰਦਾ ਸੀ ਸਾਰਾ, ਜੰਗਲ ਹੁੰਦਾ ਸੀ ਇੱਥੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਸੰਗਤ ਸੇਵਾ ਵੀ ਕਰ ਰਹੀ ਆ, ਚਾਹ ਦੀ ਸੇਵਾ ਆ ਪਿੰਡ ਵਾਲਿਆਂ ਵੱਲੋਂ ਕੀਤੀ ਜਾ ਰਹੀ ਆ। ਤਾਂ ਪਿਛਲੇ ਪਿੰਡਾਂ ਦੇ ਵਿੱਚੋਂ ਵੀ ਹੋ ਕੇ ਆਏ ਆ। ਤਾਂ ਕਿਤੇ ਨਾ ਕਿਤੇ ਸਾਡੇ ਕੋਲ ਤਾਂ ਸਾਰੀਆਂ ਸਹੂਲਤਾਂ ਨੇ, ਅੱਜ ਸਾਡੇ ਕੋਲ ਸਭ ਕੁਝ ਹੈ, ਪਰ ਸਾਹਿਬਜ਼ਾਦਿਆਂ ਪਿੱਛੇ ਪਹਾੜੀ ਫੌਜਾਂ ਪਈਆਂ ਹੋਈਆਂ ਸੀ, ਮੁਗਲੀਆ ਫੌਜਾਂ ਨੇ ਜਿਹੜੀਆਂ, ਉਹਨਾਂ ਨੇ ਅਨੰਦਪੁਰ ਨੂੰ ਘੇੜਾ ਘੇਰਾ ਪਾ ਲਿਆ ਸੀ। ਇਤਿਹਾਸ ਦੇ ਵਿੱਚੋਂ ਇਹ ਵੀ ਪਤਾ ਲੱਗਦਾ ਕਿ ਰੋਪੜ ਦੇ ਰੰਗੜ ਸੀਗੇ ਜਿਹੜੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਿੰਘ ਇੱਥੋਂ ਉਹ ਕਰ ਰਹੇ ਨੇ, ਉਹਨਾਂ ਨੇ ਵੀ ਹਮਲੇ ਕੀਤੇ। ਕਿਉਂਕਿ ਜਦੋਂ ਵਕਤ ਪਿਆ ਹੁੰਦਾ ਨਾ, ਜਿਹੜੇ ਟਸਰਬਾਜੀ ਵਾਲੇ ਹੁੰਦੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਹਮਲੇ ਉਸੇ ਤਰੀਕੇ ਨਾਲ ਕਰਦੇ ਨੇ। ਤਾਂ ਇੱਧਰ ਗੱਲਬਾਤ ਕਰਾਂਗੇ। ਬੱਚੇ, ਉਮਰ ਕਿੰਨੀ ਹੈ ਤੁਹਾਡੀ?
ਦਸ ਸਾਲ।
ਦਸ ਸਾਲ ਦੀ ਉਮਰ ਹੈ। ਤਾਂ ਸਰਸਾ ਨਦੀ ਪਾਰ ਕਰਕੇ ਆਏ ਹੋ, ਤੁਹਾਨੂੰ ਪਤਾ ਹੈ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ? ਇਹਨਾਂ ਹੀ ਦਿਨਾਂ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੇ ਪੈਦਲ ਪਾਰ ਕੀਤੀ ਸੀਗੀ ਨਦੀ। ਜੈਕਾਰਾ ਲਾ ਕੇ ਦਿਖਾਓਗੇ?
ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਤਾਂ ਇੱਧਰ ਬੀਬੀਆਂ ਵੀ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਮਾਤਾ ਗੁਜਰ ਕੌਰ ਜੀ ਦੀ ਅੱਸੀ ਸਾਲ ਦੀ ਉਮਰ ਸੀਗੀ, ਤੁਸੀਂ ਵੀ ਬਜ਼ੁਰਗ ਹੋ, ਸਾਹਿਬਜ਼ਾਦੇ ਸੀਗੇ, ਪੰਜ ਤੇ ਸੱਤ ਸਾਲ ਦੀ ਉਮਰ ਦੱਸੀ ਜਾਂਦੀ ਉਹਨਾਂ ਦੀ। ਤਾਂ ਕੀ ਮਹਿਸੂਸ ਕਰਦੇ ਹੋ ਜਿਸ ਤਰੀਕੇ ਦੇ ਨਾਲ ਤਸ਼ੱਦਦ ਉਹਨਾਂ ਤੇ ਹੋਇਆ? ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਸਰਸਾ ਨਦੀ ਪਾਰ ਕੀਤੀ ਸੀ, ਆਪਾਂ ਵੀ ਪਾਰ ਕਰਕੇ ਆਏ ਹਾਂ, ਪਰ ਆਪਾਂ ਟਰੈਕਟਰ ਟਰਾਲੀਆਂ ਤੇ ਪਾਰ ਕਰਕੇ ਆਏ ਹਾਂ, ਕੱਪੜੇ ਵਧੀਆ ਪਾਏ ਹੋਏ ਨੇ।
ਬਹੁਤ ਦੁੱਖ ਮੰਨਦੇ ਜੀ ਉਹਨਾਂ ਦਾ, ਗੁਰੂਆਂ ਦਾ ਜੀ। ਸਾਡੇ ਪਿੱਛੇ ਕੁਰਬਾਨੀਆਂ ਕਰੀਆਂ ਉਹਨਾਂ ਨੇ। ਹਾਂਜੀ, ਸਾਡੇ ਪਿੱਛੇ ਹੀ ਕਰ- ਸਾਰਾ ਕੁਝ ਵਾਰਿਆ ਉਹਨਾਂ ਨੇ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਇੱਧਰ ਵੀ ਉੱਧਰ ਵੀ ਬੱਚੇ ਨੇ, ਉੱਧਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਤੁਹਾਨੂੰ ਇਤਿਹਾਸ ਇੱਥੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਆਏ ਸੀ?
ਪੰਜ ਪਿਆਰੇ ਦੇ ਨਾਮ ਦੱਸੋਗੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਾਰੋਂ ਸਾਹਿਬਜ਼ਾਦਿਆਂ ਦੇ ਨਾਮ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਦਮਾਲਾ ਜਿਹੜਾ ਸ- ਅ, ਆਪ ਸਜਾਇਆ ਜਾਂ ਬਣਵਾ ਕੇ ਕਿਸੇ ਤੋਂ ਬਣਵਾ ਕੇ ਆਏ ਹੋ?
ਬਣਵਾ ਕੇ ਆਏ ਆ।
ਅੱਛਾ, ਕਿਹਨੇ ਬੰਨਿਆ?
ਵੀਰ ਜੀ ਨੇ।
ਵੀਰ ਜੀ ਨੇ ਬੰਨਿਆ। ਆਪ ਕਿਹਾ ਸੀ ਤੁਸੀਂ ਨੇ? ਹੂੰ। ਕਿੱਥੇ ਦੇਖਿਆ ਸੀਗਾ ਦਮਾਲਾ ਬੰਨਿਆ ਹੋਇਆ? ਕਿਹਦੇ ਦੇ ਕਿਸੇ ਦੇ ਦੇਖ ਕੇ ਕਿਹਾ ਸੀਗਾ ਬੰਨਿਆ ਹੋਇਆ?
ਹਾਂਜੀ।
ਹੂੰ। ਕਿਹਦੇ ਦੇਖਿਆ ਸੀਗਾ?
ਫੋਨ ਪਰ ਤੇ।
ਤੁਹਾਡੇ ਵਾਂਗ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਵੀ ਇਸੇ ਤਰ੍ਹਾਂ ਦਮਾਲਾ ਸਜਾਇਆ ਹੋਇਆ ਸੀ। ਤਾਂ ਦੇਖ ਸਕਦੇ ਹੋ ਤੁਸੀਂ ਬੱਚੇ ਵੀ ਉਸੇ ਤਰੀਕੇ ਨਾਲ। ਤਾਂ ਬੱਚੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਪਤਾ ਤੁਹਾਨੂੰ ਸਾਹਿਬਜ਼ਾਦਿਆਂ ਦਾ? ਨਾਮ ਸੁਣਾਓ ਬਾਬਾ ਜੀ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਜ਼ੋਰਾਵਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ।
ਬਾਬਾ ਜ਼ੋਰਾਵਰ ਸਿੰਘ ਜੀ।
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਬੱਚੇ ਵੀ ਉਸੇ ਤਰੀਕੇ ਦੇ ਨਾਲ ਟਰਾਲੀਆਂ ਦੇ ਵਿੱਚ ਜਿਵੇਂ ਜਾ ਰਹੇ ਨੇ, ਦਮਾਲੇ ਸਜਾਏ ਹੋਏ ਨੇ। ਪੰਜ ਤੇ ਸੱਤ ਸਾਲ ਦੀ ਉਮਰ, ਜਦੋਂ ਕੋਈ ਸੋਝੀ ਵੀ ਨਹੀਂ ਹੁੰਦੀ, ਉਹਨਾਂ ਕਿਹੋ ਜਿਹੀ ਸਿੱਖਿਆ ਹੋਊਗੀ, ਕਿਹੋ ਜਿਹੀ ਸੋਚ ਹੋਊਗੀ, ਕਿਹੋ ਜਿਹੀ ਦ੍ਰਿੜਤਾ ਹੋਊ ਉਹਨਾਂ ਦੀ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਉਹਨਾਂ ਨੇ ਇੰਨੀ ਤਸ਼ੱਦਦ ਸਹਿਣ ਤੋਂ ਬਾਅਦ ਮੁਗਲੀਆ ਸਲਤਨਤ ਕਹਿੰਦੀ ਸੀ ਵੀ ਸਿੱਖੀ ਛੱਡ ਦਿਓ, ਸਿੱਖੀ ਨਹੀਂ ਛੱਡੀ। ਸਿੱਖੀ ਦੇ ਵਿੱਚ ਆਪਣਾ ਖੂਨ ਦੇ ਕੇ ਉਹਨਾਂ ਨੇ ਸਿੱਖੀ ਦਾ ਬੂਟਾ ਜਿਹੜਾ ਉਹ ਪਾਲਿਆ। ਤਾਂ ਸਰਦਾਰ ਜਿਹੜਾ ਅਸੀਂ ਕਹਾਉਂਦੇ ਹਾਂ ਅੱਜ, ਨਿਸ਼ਾਨ ਸਾਹਿਬ ਜਿਹੜੇ ਝੂਲਦੇ ਨੇ, ਤਾਂ ਸਾਰਾ ਕਿਤੇ ਨਾ ਕਿਤੇ ਸਾਨੂੰ ਸੋਚਣ ਦੀ ਲੋੜ ਹੈ, ਇਹਨਾਂ ਦਿਨਾਂ ਦੇ ਵਿੱਚ ਮਹਿਸੂਸ ਕਰਨ ਦੀ ਲੋੜ ਹੈ। ਕਿਤੇ ਨਾ ਕਿਤੇ ਦੇਖ ਸਕਦੇ ਹੋ ਲੰਬੀ ਕਤਾਰ ਹੈ ਸੰਗਤ ਦੀ। ਤਾਂ ਸੰਗਤ ਉਸੇ ਰਸਤੇ ਆਉਂਦੀ ਆ ਸਰਸਾ ਨਦੀ ਪਾਰ ਕਰਕੇ ਪਰਿਵਾਰ ਵਿਛੋੜਾ ਸਾਹਿਬ ਤੋਂ ਕੁੰਮੇ ਮਾਸ਼ਕੀ ਦੀ, ਭਾਈ ਕੁੰਨੇ ਕੁੰਮੇ ਮਾਸ਼ਕੀ ਦੀ ਛੰਨ ਤੱਕ। ਤਾਂ ਦੇਖ ਸਕਦੇ ਹੋ ਤੁਸੀਂ ਜਿਨ੍ਹਾਂ ਪਾਪੀਆਂ ਨੇ ਪਾਪ ਕਮਾਇਆ, ਭਾਵੇਂ ਧਰਮ ਕੋਈ ਵੀ ਹੋਵੇ, ਕਹਿੰਦੇ ਪਾਪੀ ਦਾ ਕੋਈ ਧਰਮ ਨਹੀਂ ਹੁੰਦਾ, ਭਾਵੇਂ ਉਹਦਾ ਪਹਿਰਾਵਾ ਕੋਈ ਹੋਵੇ, ਭਾਵੇਂ ਉਹਦਾ ਧਰਮ ਕੋਈ ਹੋਵੇ ਦੇਖਣ ਨੂੰ, ਪਰ ਧਰਮ ਤਾਂ ਗੁਰੂ ਸਾਹਿਬ ਨੇ ਕਿਹਾ ਨਾ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਸੱਚ ਕੀ ਹੈ, ਧਰਮ ਕੀ ਹੈ? ਧਰਮ ਸੱਚ ਹੈ। ਤਾਂ ਸੱਚ ਦੇ ਉੱਪਰ ਖੜ ਕੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਤਾਂ ਅਨੇਕਾਂ ਹੀ ਸਿੰਘ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਤਾਂ ਉਹਨਾਂ ਨੇ ਸੱਚ ਤੇ ਖੜ ਕੇ ਹੀ ਕੁਰਬਾਨੀਆਂ ਦਿੱਤੀਆਂ। ਉਹਨਾਂ ਦਾ ਨਾਮ ਹੈ, ਉਹਨਾਂ ਦੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ, ਉਹਨਾਂ ਦੇ ਸਥਾਨਾਂ ਤੇ ਅਸੀਂ ਮੱਥੇ ਟੇਕਦੇ ਹਾਂ। ਤੇ ਜਿਨ੍ਹਾਂ ਨੇ ਤਸ਼ੱਦਦ ਕੀਤਾ ਤੇ ਜਿਨ੍ਹਾਂ ਨੇ ਸੱਚ ਧਰਮ ਤੋਂ ਪਾਸਾ ਵਟਿਆ, ਜਿਹੜੇ ਧਰਮ ਤੋਂ ਪਾਸੇ ਗਏ, ਤਾਂ ਉਹਨਾਂ ਦਾ ਕੀ ਬਣਿਆ, ਉਹਨਾਂ ਦਾ ਕੀ ਬਣਦਾ? ਕੋਈ ਮੜੀ ਤੇ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ। ਔਰੰਗਜ਼ੇਬ ਦੀ ਗੱਲ ਕਰ ਲਓ ਜਾਂ ਹੋਰਾਂ ਦੀ ਗੱਲ ਕਰ ਲਓ, ਕੋਈ ਵੀ ਹੋਵੇ, ਤਾਂ ਲੋੜ ਹੈ ਕਿਤੇ ਨਾ ਕਿਤੇ ਅਸੀਂ ਵੀ ਆਪਣੇ ਜ਼ਰੂਰ ਸੋਚੀਏ ਇਹਨਾਂ ਦਿਨਾਂ ਦੇ ਵਿੱਚ ਨਹੀਂ, ਵੈਸੇ ਵੀ ਆਪਾਂ ਜ਼ਰੂਰ ਸੋਚੀਏ ਕਿਤੇ ਨਾ ਕਿਤੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ, ਗੁਰੂ ਸਾਹਿਬ ਨੇ ਸਾਰਾ ਸਰਬੰਸ ਵਾਰਤਾ, ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਿਣਾ ਪਿਆ, ਪਹਿਲੇ ਪਾਤਸ਼ਾਹ ਨੂੰ ਚੱਕੀਆਂ ਪੀਸਣੀਆਂ ਪਈਆਂ, ਲੋਕਾਂ ਨੇ ਭੂਤਨਾ ਵੀ ਕਿਹਾ, ਬੇਤਾਲਾ ਵੀ ਕਿਹਾ। ਤਾਂ ਲੋੜ ਆ ਸਾਡੇ ਬਾਬੇ ਨੇ, ਪੰਜ ਤੇ ਸੱਤ ਸਾਲ ਦੇ ਬਾਬੇ ਨੇ ਸਾਡੇ ਇਹ ਇੱਥੋਂ ਲੰਘੇ ਸੀ, ਇਹਨਾਂ ਰਸਤਿਆਂ ਤੋਂ ਲੰਘੇ ਸੀ, ਸਾਡੇ ਕੋਲ ਸੁੱਖ ਸਹੂਲਤਾਂ ਨੇ, ਉਸ ਵੇਲੇ ਫੌਜਾਂ ਮਗਰ ਪਈਆਂ ਸੀਗੀਆਂ। ਤਾਂ ਲੋੜ ਆ ਕਿਤੇ ਨਾ ਕਿਤੇ ਅਸੀਂ ਸੋਚੀਏ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸਾਡੇ ਵਾਸਤੇ ਕੀਤੀਆਂ, ਤੇ ਅਸੀਂ ਉਹਨਾਂ ਕੁਰਬਾਨੀਆਂ ਦਾ ਮੁੱਲ ਤਾਂ ਨਹੀਂ ਪਾ ਸਕਦੇ, ਪਰ ਆਦਰ ਅਸੀਂ ਰੱਖ ਰਹੇ ਹਾਂ ਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹਾਂ, ਤਾਂ ਸੋਚਣ ਦੀ ਲੋੜ ਆ ਜ਼ਰੂਰ ਕਿਤੇ ਨਾ ਕਿਤੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv.